ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਬਹੁਤ ਕੰਮ ਦੀ ਵੀਡੀਓ ਲੈ ਕੇ ਆਇਆ, ਹੋ ਸਕਦਾ ਬਹੁਤ ਬੰਦਿਆਂ ਨੂੰ ਇਸ ਵੀਡੀਓ ਦਾ ਇੰਤਜ਼ਾਰ ਵੀ ਹੋਵੇ। ਅੱਜ ਮੈਂ ਤੁਹਾਨੂੰ ਮੇਨ ਸ਼ਹਿਰ ਦੇ ਵਿੱਚ, ਜਗਰਾਉਂ ਦੇ ਵਿੱਚ ਤੁਹਾਨੂੰ ਘਰ ਦਿਖਾਉਣ ਲੱਗਿਆ। ਇਹ ਘਰ ਸੇਲ ਆ ਮਿੱਤਰੋ। ਜਿਹੜੇ ਬੰਦੇ ਬਣਿਆ ਬਣਾਇਆ ਘਰ ਭਾਲਦੇ ਆ ਜਾਂ ਕਈ ਵਾਰ ਕਿਸੇ ਨੇ ਸ਼ਹਿਰ ਦੇ ਵਿੱਚ ਘਰ ਕਿਰਾਏ ਤੇ ਚਾੜਨ ਵਾਸਤੇ ਲੈਣਾ ਹੁੰਦਾ, ਤੁਸੀਂ ਕਿਰਾਏ ਤੇ ਚਾੜਨ ਵਾਸਤੇ ਵੀ ਬੈਸਟ ਆ। ਮੈਂ ਤੁਹਾਨੂੰ ਘਰ ਦਿਖਾਤਾ ਯਾਰ, ਤੁਸੀਂ ਕਹੋਗੇ ਯਾਰ ਵੀ ਇੰਨਾ ਸੋਹਣਾ ਘਰ ਬਣਿਆ ਹੋਇਆ ਵੇਚ ਦੇਗਾ ਤੂੰ। ਵੇਚਣਾ ਤਾਂ ਵਾ ਕਿਉਂਕਿ ਬਾਹਰ ਜਾਣਾ, ਫੈਮਿਲੀ ਸਾਰੀ ਬਾਹਰ ਆ, ਆਪ ਵੀ ਬਾਹਰ ਜਾਣਾ, ਤਾਂ ਕਰਕੇ ਇਹ ਘਰ ਸੇਲ ਕਰਨਾ। ਮੈਂ ਤੁਹਾਨੂੰ ਹੁਣ ਘਰ ਦਿਖਾਉਣਾ, ਪਹਿਲਾਂ ਮੈਂ ਤੁਹਾਨੂੰ ਪਿੱਛੇ ਲੈ ਕੇ ਚੱਲਦਾ। ਇਸ ਘਰ ਦੇ ਬਈ ਚਾਰ ਪੋਰਸ਼ਨ ਆ, ਇੱਕ ਬੇਸਮੈਂਟ ਆ। ਆ ਮੈਂ ਤੁਹਾਨੂੰ ਦਿਖਾਉਣਾ ਇੱਧਰਲੇ ਪਾਸੇ ਦੋ ਪੋਰਸ਼ਨ ਆ ਰਹੇ। ਤੁਸੀਂ ਯਾਰ ਮੁੱਕ ਦੀ ਗੱਲ ਇਹ ਆ ਬਈ ਇੱਕ ਘਰ ਦੇ ਰੇਟ ਦੇ ਵਿੱਚ ਤੁਹਾਨੂੰ ਦੋ ਘਰ ਮਿਲ ਜਾਣੇ। ਇੱਕ ਘਰ ਤਾਂ ਆ ਰਿਹਾ, ਦੂਜਾ ਆ ਰਿਹਾ। ਇਹ ਪੁਰਾਣਾ ਘਰ, ਪਿਛਲੇ ਪਾਸੇ ਦੋ ਪੋਰਸ਼ਨ ਬਣੇ ਹੋਏ ਆ। ਆਹ ਤੁਸੀਂ ਦੇਖ ਸਕਦੇ ਹੋ, ਉੱਪਰੋਂ ਦੇਖ ਸਕਦੇ ਹੋ, ਮੈਂ ਤੁਹਾਨੂੰ ਉੱਪਰੋਂ ਵੀ ਕਿੰਨਾ ਦਿਖਾ ਦਿੰਦਾ। ਇਹਦੇ ਵਿੱਚ ਵੀ ਬਹੁਤ ਰੂਮ ਆ। ਮੈਂ ਕਹਿੰਦਾ ਯਾਰ ਤਿੰਨ ਸੌ ਗਜ ਦਾ ਏਰੀਆ ਮਿੱਤਰੋ, ਇਹ ਤਿੰਨ ਸੌ ਗਜ ਦੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਰੂਮ ਬਣੇ ਹੋਏ ਆ। ਬਹੁਤ ਸੋਹਣਾ, ਬਹੁਤ ਬਿਉਂਤ ਦੇ ਨਾਲ ਇਹ ਘਰ ਬਣਿਆ ਹੋਇਆ। ਮੈਂ ਤੁਹਾਨੂੰ ਸਾਰਾ ਦਿਖਾਉਣਾ, ਬੇਫਿਕਰ ਰਹੋ ਤੁਸੀਂ। ਤੁਹਾਡੇ ਇੰਨੇ ਕੁ ਜ਼ਿਆਦਾ ਲਿਮਟਿਡ ਪੈਸਿਆਂ ਦੇ ਵਿੱਚ ਤੁਹਾਨੂੰ ਇਹ ਚੰਗਾ ਘਰ ਮਿਲ ਜਾਣਾ। ਆਹ ਦੇਖੋ ਇੱਧਰਲੇ ਪਾਸੇ, ਆਹ ਦੇਖੋ, ਤਿੰਨ ਕਿਚਨ ਆ, ਦੋ ਕਿਚਨ ਓਪਨ ਆ, ਇੱਕ ਉਹਦੇ ਅੰਦਰ ਅਟੈਚ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਆਹ ਦੇਖ ਸਕਦੇ ਹੋ ਤੁਸੀਂ। ਆਜੋ ਇਧਰਲੇ ਪਾਸੇ, ਮੈਂ ਤੁਹਾਨੂੰ ਇਹਦੀ ਜਿਹੜੀ ਉਹ ਆ ਇੱਕ ਬਾਲਕੋਨੀ ਟਾਈਪ ਵੀ ਆ ਤੁਹਾਨੂੰ ਦਿਖਾ ਦਿੰਦਾ ਬਾਈ, ਇਹ ਵੀ ਬਣਿਆ ਹੋਇਆ। ਹੁਣ ਮੈਂ ਤੁਹਾਨੂੰ ਉੱਧਰ ਲੈ ਕੇ ਚੱਲਦਾ, ਆ ਜਾਓ ਇੱਧਰਲੇ ਪਾਸੇ। ਆ ਜਿਹੜਾ ਉਰਲੇ ਘਰ ਦਾ ਆ ਗਿਆ ਸਿਸਟਮ, ਇਹ ਉੱਪਰਲਾ ਪੋਰਸ਼ਨ ਆ ਗਿਆ, ਇਹ ਵੀ ਉੱਪਰੋਂ ਬਹੁਤ ਸੋਹਣਾ ਬਣਿਆ ਹੋਇਆ। ਬਹੁਤ ਸੋਹਣੀ ਲੋਕੇਸ਼ਨ ਤੇ ਇਹ ਘਰ ਬਣਿਆ ਹੋਇਆ। ਦੇਖੋ, ਆ ਦੇਖੋ ਇੱਧਰ ਬੈੱਡਰੂਮ ਬਣਿਆ ਹੋਇਆ, ਇੱਧਰ ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਇੱਧਰਲੇ ਪਾਸੇ ਇਹ ਕਿਚਨ ਬਣਿਆ ਹੋਇਆ, ਇਹ ਓਪਨ ਕਿਚਨ ਆ ਗਏ ਦੋ ਪੋਰਸ਼ਨ ਦੇ। ਤੇ ਹੁਣ ਮੈਂ ਤੁਹਾਨੂੰ ਇੱਧਰਲੇ ਪਾਸੇ ਦਿਖਾ ਦਿੰਦਾ ਬਾਈ। ਆਹ ਦੇਖੋ ਇੱਧਰਲੇ ਪਾਸੇ ਬਾਈ ਘਰ ਬਹੁਤ ਸੋਹਣਾ ਬਣਿਆ ਹੋਇਆ ਯਾਰ। ਮੈਂ ਤੁਹਾਨੂੰ ਲੋਕੇਸ਼ਨ ਇੱਕ ਵਾਰ ਇੱਥੋਂ ਦੱਸਣ ਦੀ ਕੋਸ਼ਿਸ਼ ਕਰਦਾ। ਆਹ ਤੁਸੀਂ ਇੱਧਰੋਂ ਦੇਖ ਸਕਦੇ ਹੋ, ਉੱਪਰ ਵੀ ਹੈਗਾ। ਤੇ ਇੱਧਰਲੇ ਪਾਸੇ ਮੈਂ ਦੱਸਦਾ, ਇਹ ਜਿਹੜੀ ਗਲੀ ਵੱਜਦੀ ਹੈ ਨਾ, ਇਹ ਚਾਰ ਨੰਬਰ ਗਲੀ ਆ। ਜਿਹੜਾ ਜਦੋਂ ਆਪਾਂ ਥਾਣਾ ਨੇੜੇ ਲੱਗ ਜਾਂਦਾ, ਇੱਥੇ ਥਾਣੇ ਦੇ ਸਾਹਮਣੇ ਜਿਹੜੀ ਗਲੀ ਜਿਹੀ 'ਚ ਹਸਪਤਾਲ ਆ, ਜੈਨ ਹਸਪਤਾਲ ਆ ਸਭ ਤੋਂ ਮਸ਼ਹੂਰ, ਤੇ ਬੱਸ ਸਟੈਂਡ ਵੀ ਨੇੜੇ ਆ ਇੱਥੋਂ, ਹਨਾ। ਸੋ ਮੇਨ ਏਰੀਆ ਬਾਈ ਇਹ ਬਹੁਤ ਸੋਹਣਾ ਏਰੀਆ, ਬਹੁਤ ਚੰਗਾ ਏਰੀਆ ਤੇ ਬਹੁਤ ਡਿਵੈਲਪਡ ਏਰੀਆ। ਦੂਜੀ ਗੱਲ ਹੋਰ ਦੱਸ ਦਿੰਦਾ ਵੀ ਇੱਥੇ ਮੰਨ ਕੇ ਚੱਲੋ ਵਧੀਆ ਆਉਣ ਜਾਣਾ, ਵਧੀਆ ਇੱਥੇ ਸਿਸਟਮ ਹੈਗਾ ਵਾ, ਵੀ ਕੋਈ ਐਂ ਨਹੀਂ ਹੈਗਾ ਵੀ ਪਛੜਿਆ ਜਿਹਾ ਏਰੀਆ ਜਾਂ ਸ਼ਹਿਰ ਤੋਂ ਪਾਸੇ ਹੈ, ਬਿਲਕੁਲ ਸ਼ਹਿਰ ਦੇ ਵਿੱਚ ਆ ਬਾਈ। ਤੇ ਹੁਣ ਮੈਂ ਤੁਹਾਨੂੰ ਦੱਸਦਾ ਅੱਗੇ ਜਾ ਕੇ, ਹੁਣ ਆਹ ਮੇਨ ਘਰ ਆ ਜਿਹੜਾ, ਇਹ ਵੀ ਇੱਕ ਵਾਰ ਆਪਾਂ ਇਹਦੀ ਇਹ 'ਤੇ ਵੀ ਤੁਹਾਨੂੰ ਨਿਗਾਹ ਮਰਾਉਣਾ, ਤੇ ਇਹ ਵੀ ਤੁਸੀਂ ਇੱਕ ਵਾਰ ਦੇਖ ਹੀ ਲਓ, ਹਨਾ। ਤੇ ਬਾਕੀ ਇਹ ਘਰ ਜੇ ਕੋਈ ਬਾਈ ਖਰੀਦਣਾ ਚਾਹੁੰਦਾ ਤਾਂ ਸੰਪਰਕ ਨੰਬਰ ਮਾਲਕਾਂ ਦੇ ਮੈਂ ਉੱਤੇ ਦਊਂਗਾ, ਸੋ ਉਹਨਾਂ ਨਾਲ ਸੰਪਰਕ ਕਰ ਲਿਓ। ਆਹ ਦੇਖੋ, ਇਹ ਵੀ ਮੈਂ ਤੁਹਾਨੂੰ ਦਿਖਾਉਣਾ। ਇੱਕ ਇਧਰਲੇ ਪਾਸੇ ਕਿਚਨ ਆ, ਇੱਕ ਆਹ ਬੈੱਡਰੂਮ ਆ ਗਿਆ, ਇੱਕ ਆਹ ਆ ਗਿਆ ਨਾ, ਪਰਲੇ ਪਾਸੇ ਵੀ ਹੈਗਾ। ਤੇ ਆਹ ਬੇਸਮੈਂਟ ਆ ਜਿਹਦੀ ਮੈਂ ਗੱਲ ਕੀਤੀ ਸੀ, ਇਹ ਬੇਸਮੈਂਟ ਆ। ਇਹ ਵੀ ਇਸ ਘਰ ਦੇ ਵਿੱਚ ਬੇਸਮੈਂਟ ਬਣੀ ਹੋਈ ਆ। ਇਹ ਵੀ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ। ਆਹ ਬੇਸਮੈਂਟ ਤੇ ਨਿਗਾਹ ਮਾਰ ਲਿਓ। ਮੈਂ ਸਾਰਾ ਘਰ ਤਾਂ ਦਿਖਾ ਰਿਹਾ ਵੀ ਦੇਖਣ ਵਾਲੇ ਬੰਦੇ ਦੇ ਜਾਂ ਖਰੀਦਣ ਵਾਲੇ ਬੰਦੇ ਦੇ ਮਨ ਦੇ ਵਿੱਚ ਕੋਈ ਐਂ ਨਾ ਰਵੇ ਯਾਰ ਵੀ ਉਹਨੂੰ ਆ ਕੇ ਦੇਖਣਾ ਪਵੇ ਨਾ। ਸੋ ਫੋਨ ਤੇ ਵੀ ਕਈ ਵਾਰ ਕਿਸੇ ਬੰਦੇ ਨੇ ਗੱਲਬਾਤ ਕਰਨੀ ਹੁੰਦੀ ਆ। ਇੱਕ ਆ ਕਿਚਨ ਆ, ਇਹ ਨਾਲ ਅਟੈਚ ਆ। ਦੋ ਓਪਨ ਕਿਚਨ ਮੈਂ ਤੁਹਾਨੂੰ ਦਿਖਾਤੇ ਆ। ਇੱਕ ਆਹ ਦੇਖ ਸਕਦੇ ਹੋ ਤੁਸੀਂ ਨਾ, ਤੇ ਤਿੰਨ ਓਪਨ, ਤਿੰਨ ਓਪਨ ਕਿਚਨ ਆ, ਠੀਕ ਹੈ, ਤਿੰਨ ਓਪਨ ਕਿਚਨ ਆ। ਇਧਰਲੇ ਪਾਸੇ ਇੱਕ ਬਾਹਰ ਜਾਣ ਵਾਸਤੇ ਵੀ ਰਾਹ ਬਣਿਆ ਹੋਇਆ ਗੇਟ। ਸੋ ਬਾਕੀ ਨੰਬਰ ਇਹਨਾਂ ਦੇ ਮੈਂ ਉੱਤੇ ਚਲਾ ਦੂੰਗਾ ਬਾਈ, ਸੋ ਸ਼ੇਅਰ ਕਰ ਦਿਓ ਵੀ।
ਹਰੇਕ ਪੋਰਸ਼ਨ ਹਰੇਕ ਪੋਰਸ਼ਨ ਦੀ ਆਪਦੀ ਕਿਚਨ।
ਹਾਂਜੀ ਵੀਰੇ, ਹਰੇਕ ਪੋਰਸ਼ਨ ਦੀ ਆਪਦੀ, ਹਰੇਕ ਪੋਰਸ਼ਨ ਦੀ ਆਪਦੀ ਕਿਚਨ ਆ ਬਾਈ। ਬਹੁਤ ਸੋਹਣਾ ਇਹ ਘਰ ਬਣਿਆ ਹੋਇਆ ਤੇ ਬਹੁਤ ਸੋਹਣਾ ਏਰੀਏ ਦੇ ਵਿੱਚ ਆ। ਇੱਕ ਵਾਰ ਲੋਕੇਸ਼ਨ ਦੁਬਾਰਾ ਸਮਝ ਲਓ, ਕਿਉਂਕਿ ਮੇਨ ਕੰਮ ਲੋਕੇਸ਼ਨ ਦਾ ਹੀ ਆ। ਵੈਸੇ ਤਾਂ ਫੋਨ ਕਰਕੇ ਤੁਸੀਂ ਲੋਕੇਸ਼ਨ ਮੰਗਵਾ ਸਕਦੇ ਹੋ। ਬਾਕੀ ਆਹ ਚਾਰ ਨੰਬਰ ਗਲੀ ਵੱਜਦੀ ਆ। ਇਹ ਗਲੀ ਨੂੰ ਜਦੋਂ ਤੁਸੀਂ ਟੱਪੋਗੇ ਤਾਂ ਮੇਨ ਮੇਨ ਸੜਕ ਆ ਜੂਗੀ, ਜਿਹੜੀ ਕਿ ਬੱਸ ਸਟੈਂਡ ਨੂੰ ਚਲੀ ਜਾਂਦੀ ਆ, ਥਾਣੇ ਨੂੰ ਚਲੀ ਜਾਂਦੀ ਆ। ਸ਼ੇਅਰ ਕਰ ਦਿਓ ਵੀਡੀਓ ਨੂੰ ਬਾਈ। ਆਹ ਘਰ ਮੈਂ ਤੁਹਾਨੂੰ ਸਾਰਾ ਦਿਖਾਤਾ ਇਹ ਤੋਂ ਲੈ ਕੇ ਜ਼ੈਡ ਤੱਕ। ਵੀਡੀਓ ਨੂੰ ਸ਼ੇਅਰ ਕਰਕੇ ਉਸ ਸੱਜਣ ਤੱਕ ਤੁਸੀਂ ਇਹ ਵੀਡੀਓ ਪਹੁੰਚਾ ਸਕਦੇ ਹੋ ਜਿਹਨੂੰ ਘਰ ਦੀ ਜ਼ਰੂਰਤ ਹੈ, ਜਿਹਨੇ ਘਰ ਖਰੀਦਣਾ। ਬਹੁਤ ਸੋਹਣਾ ਘਰ ਬਣਿਆ ਹੋਇਆ। ਸ਼ੇਅਰ ਕਰ ਦਿਓ। ਧੰਨਵਾਦ।